ਜੇ ਤਖਤ ਨਹੀਂ ਤੇ ਤਾਜ ਨਹੀਂ ਤਾਂ ਕਿੰਗ ਨਹੀਂ, ਜੇ ਕੇਸ ਨਹੀਂ ਤੇ ਦਸਤਾਰ ਨਹੀਂ ਤਾਂ ਸਿੰਘ ਨਹੀਂ। ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਪਾਤਸ਼ਾਹੀ ਦਸਵੀਂ ਪਵਿੱਤਰ ਅਸਥਾਨ ਦੇ ਕੁਝ ਅਜਿਹੇ ਵਰਦਾਨ ਨੇ ਕਿ ਜਿਨ੍ਹਾਂ ਵਰਦਾਨਾਂ ਨੂੰ ਲੋਕਾਂ ਨੇ ਪਰਖਿਆ ਹੋਇਆ ਹੈ। ਤੁਹਾਨੂੰ ਇਤਿਹਾਸ ਵੀ ਇੱਥੋਂ ਦਾ ਦੱਸਾਂਗੇ, ਜਾਣੂ ਕਰਵਾਵਾਂਗੇ ਕਿ ਇੱਥੋਂ ਦਾ ਇਤਿਹਾਸ ਕੀ ਹੈ। ਜਿਹੜਾ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਹੈ, ਇੱਥੇ ਉਹਨਾਂ ਦੇ ਸਿਰ ਜਿੰਨਾ ਮਰਜ਼ੀ ਕਰਜ਼ਾ ਹੋਵੇ, ਕਰਜ਼ਾ ਬੜੀ ਜਲਦੀ ਲੱਥਦਾ ਹੈ। ਪਰ ਜਿਹੜੀ ਇਹ ਤੁਹਾਨੂੰ ਜੰਡ ਦੇ ਦਰਸ਼ਨ ਕਰਵਾਵਾਂਗੇ, ਇਹ ਜੰਡ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਤੁਸੀਂ ਦੇਖ ਸਕਦੇ ਹੋ ਉੱਥੇ ਲਿਖਿਆ ਵੀ ਹੋਇਆ ਹੈ ਜੰਡ ਦਾ ਇਤਿਹਾਸ। ਇਹ ਉਹ ਇਤਿਹਾਸਿਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਜਿਹੜਾ ਦਰਬਾਰ ਇਹਦੇ ਚਰਚੇ ਬੜੀ ਦੂਰ ਦੂਰ ਤੱਕ ਨੇ ਇਸ ਇਤਿਹਾਸਿਕ ਸਥਾਨ ਦੇ। ਕਾਫੀ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ, ਕਿਉਂਕਿ ਇਹ ਨੇੜੇ ਤੇੜੇ ਪਿੰਡਾਂ ਵਾਲੀਆਂ ਸੰਗਤਾਂ ਨਹੀਂ ਹੈ, ਇਹ ਕਾਫੀ ਦੂਰੋਂ ਦੂਰੋਂ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ, ਕੋਈ ਲੁਧਿਆਣੇ ਤੋਂ, ਕੋਈ ਜਲੰਧਰ ਤੋਂ, ਬੜੀ ਦੂਰੋਂ ਦੂਰੋਂ, ਇੱਥੋਂ ਤੱਕ ਦਿੱਲੀ ਤੋਂ ਵੀ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਦੀਆਂ ਨੇ। ਇੱਥੇ ਸਿਰਫ ਕਰਜ਼ਾ ਹੀ ਨਹੀਂ ਲਹਿੰਦਾ, ਇੱਥੇ ਕਿਸੇ ਤਰ੍ਹਾਂ ਦਾ ਕੋਈ ਰੋਗ ਵੀ ਹੈ ਜਿਹਨੂੰ ਡਾਕਟਰ ਜਵਾਬ ਦੇ ਦਿੰਦੇ ਨੇ, ਇੱਥੇ ਤੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਹ ਰੋਗ ਵੀ ਦੂਰ ਹੁੰਦੇ ਨੇ, ਚਾਹੇ ਉਹ ਚਮੜੀ ਰੋਗ ਹੈ, ਚਾਹੇ ਕੁਛ ਵੀ ਹੈ। ਤਿੱਤਰ ਨਾਲ ਜਦੋਂ ਬਾਜ਼ ਲੜਾਇਆ ਸੀਗਾ ਤੇ ਉਸ ਤੋਂ ਬਾਅਦ ਜਿਹੜਾ ਮਤਲਬ ਕਹਿੰਦੇ ਨੇ ਕਿ ਕਰਜ਼ਾ ਜਿਹੜਾ ਸੀਗਾ ਉਹਦੀ ਜਾਮਨੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਵਾਪਸ ਲਈ ਸੀਗੀ। ਪਰ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਧਰਲੀ ਸਾਈਡ ਬਿਲਕੁਲ ਮਾਤਾ ਸਾਹਿਬ ਕੌਰ ਜੀ ਦਾ ਦੀਵਾਨ ਹਾਲ ਵੀ ਮੌਜੂਦ ਹੈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਿਰੋਜ਼ਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ। ਕੋਈ ਪਾਬੰਦੀ ਨਹੀਂ ਹੈ ਕਿ ਇੰਨੇ ਐਤਵਾਰ ਆਉਣਾ ਜ਼ਰੂਰੀ ਹੈ, ਜਾਂ ਜਦੋਂ ਟਾਈਮ ਲੱਗਦਾ ਆਓ ਗੁਰੂ ਸ਼ਰਨ ਦੇ ਵਿੱਚ ਆ ਕੇ ਨਤਮਸਤਕ ਹੋਵੋ। ਇੱਥੋਂ ਤੱਕ ਕਿ ਕਿਸੇ ਤਰ੍ਹਾਂ ਦਾ ਕੋਈ ਰੋਗ ਵੀ ਹੈ ਉਹ ਵੀ ਇੱਥੇ ਪੰਜ ਇਸ਼ਨਾਨਾਂ ਕਰਨ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਦੂਰ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਮੈਂ ਆਪਣੇ ਦਰਸ਼ਕਾਂ ਨੂੰ ਲੈ ਕੇ ਪਹੁੰਚਿਆ ਫਿਰੋਜ਼ਪੁਰ ਦੇ ਪਿੰਡ ਬਜੀਦਪੁਰ ਗੁਰਦੁਆਰਾ ਸਾਹਿਬ ਸ਼੍ਰੀ ਜਾਮਨੀ ਸਾਹਿਬ ਦੇ ਵਿੱਚ। ਬਿਲਕੁਲ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਪਾਤਸ਼ਾਹੀ ਦਸਵੀਂ ਬਜੀਦਪੁਰ ਫਿਰੋਜ਼ਪੁਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਮੌਜੂਦ ਹੈ। ਤੇ ਦਰਸ਼ਨ ਕਰਵਾਵਾਂਗੇ ਤੁਹਾਨੂੰ ਇਸ ਪਵਿੱਤਰ ਅਸਥਾਨ ਦੇ। ਇਸ ਪਵਿੱਤਰ ਅਸਥਾਨ ਦੇ ਕੁਝ ਅਜਿਹੇ ਵਰਦਾਨ ਨੇ ਕਿ ਜਿਨ੍ਹਾਂ ਵਰਦਾਨਾਂ ਨੂੰ ਲੋਕਾਂ ਨੇ ਪਰਖਿਆ ਹੋਇਆ, ਸੰਗਤਾਂ ਨੇ ਪਰਖਿਆ ਹੋਇਆ। ਤੇ ਅੱਜ ਦਾ ਠਾਠਾ ਮਾਰਦਾ ਇਕੱਠ ਦੱਸਦਾ ਕਿ ਗੁਰੂ ਸਾਹਿਬ ਜਿਹੜੇ ਨੇ ਉਹ ਆਪਣੀਆਂ ਸੰਗਤਾਂ ਦੀ ਮਨੋਕਾਮਨਾ ਬਹੁਤ ਜਲਦ ਪੂਰੀਆਂ ਕਰਦੇ ਨੇ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ, ਦਰਸ਼ਨ ਕਰਵਾਉਂਦੇ ਹਾਂ ਦਰਬਾਰ ਦੇ, ਤੇ ਉਸ ਤੋਂ ਬਾਅਦ ਤੁਹਾਨੂੰ ਇਤਿਹਾਸ ਵੀ ਇੱਥੋਂ ਦਾ ਦੱਸਾਂਗੇ, ਜਾਣੂ ਕਰਵਾਵਾਂਗੇ ਕਿ ਇੱਥੋਂ ਦਾ ਇਤਿਹਾਸ ਕੀ ਹੈ। ਘੋੜੇ ਨੇ ਜਦੋਂ ਖੁਰ ਮਾਰਿਆ ਸੀ ਤਾਂ ਉੱਥੋਂ ਪਾਣੀ ਵੀ ਨਿਕਲਿਆ ਸੀ। ਬਿਲਕੁਲ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਇੱਥੇ ਸਰੋਵਰ ਵੀ ਮੌਜੂਦ ਹੈ। ਸੰਗਤਾਂ ਕਾਫੀ ਦੂਰੋਂ ਦੂਰੋਂ ਆਉਂਦੀਆਂ ਨੇ, ਪਰ ਜ਼ਿਆਦਾਤਰ ਮੰਨਣਾ ਇਹ ਹੈ ਕਿ ਜਿਹੜਾ ਇੱਥੇ ਸ਼ਰਧਾ ਭਾਵਨਾ ਦੇ ਨਾਲ ਆਉਂਦਾ ਹੈ, ਇੱਥੇ ਉਹਨਾਂ ਦੇ ਸਿਰ ਜਿੰਨਾ ਮਰਜ਼ੀ ਕਰਜ਼ਾ ਹੋਵੇ, ਕਰਜ਼ਾ ਬੜੀ ਜਲਦੀ ਲੱਥਦਾ ਹੈ। ਇੱਥੋਂ ਦਾ ਇਤਿਹਾਸ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਇਹ ਉਹ ਪਵਿੱਤਰ ਇਤਿਹਾਸਿਕ ਸਥਾਨ ਹੈ ਜਿੱਥੇ ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗਾ ਭਰਿਆ ਬਣਾਇਆ ਸੀ। ਜੇ ਤਖਤ ਨਹੀਂ ਤੇ ਤਾਜ ਨਹੀਂ ਤਾਂ ਕਿੰਗ ਨਹੀਂ, ਜੇ ਕੇਸ ਨਹੀਂ ਤੇ ਦਸਤਾਰ ਨਹੀਂ ਤਾਂ ਸਿੰਘ ਨਹੀਂ। ਬਿਲਕੁਲ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਕੈਮਰਾਮੈਨ ਨੂੰ ਕਹੂੰਗਾ ਇਤਿਹਾਸ ਦੇ ਉੱਤੇ ਘੱਟੋ ਘੱਟ ਇੱਕ ਮਿੰਟ ਫੋਕਸ ਕਰਕੇ ਰੱਖੇ ਤਾਂ ਕਿ ਸੰਗਤਾਂ ਇਸ ਇਤਿਹਾਸ ਨੂੰ ਪੜ੍ਹ ਸਕਣ। ਇਤਿਹਾਸ ਕੀ ਹੈ ਕਿ ਸਤਿਗੁਰੂ ਪ੍ਰਸਾਦ, ਏਕ ਓੰਕਾਰ ਸਤਿਗੁਰੂ ਪ੍ਰਸਾਦ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ, ਬਾਬਾ ਬਜੀ ਬਜੀਦਪੁਰ, ਪਿੰਡ ਫਿਰੋਜ਼ਪੁਰ। ਇਤਿਹਾਸ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਦਾ। ਇਹ ਉਹ ਪਵਿੱਤਰ ਇਤਿਹਾਸਿਕ ਸਥਾਨ ਹੈ ਜਿੱਥੇ ਸਰਬੰਸਦਾਨੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਮੁਕਤਸਰ ਸਾਹਿਬ ਜੀ ਜੰਗ ਤੋਂ ਬਾਅਦ ਪਾਵਨ ਚਰਨ ਪਾਵਨ ਚਰਨ ਛੋਹ ਦੇ ਕੇ ਇਸ ਧਰਤੀ ਨੂੰ ਭਾਗਾ ਭਾਗ ਲਾਏ ਸੀ। ਇਤਿਹਾਸ ਗਵਾਹ ਹੈ ਕਿ ਕਿਵੇਂ ਇੱਕ ਜੱਟ ਨੇ ਬਾਣੀਏ ਕੋਲੋਂ ਦਸਮ ਪਾਤਸ਼ਾਹ ਨੂੰ ਜਾਮਨ ਦੇ ਕੇ ਕਰਜ਼ਾ ਲਿਆ ਪਰ ਵਾਪਸ ਨਾ ਕੀਤਾ। ਜੱਟ ਮਰ ਕੇ ਤਿੱਤਰ ਦੀ ਜੂਨ ਪੈਂਦਾ ਤੇ ਬਾਣੀਆ ਬਾਜ ਦੀ ਜੂਨ ਪੈ ਗਿਆ। ਇਸ ਸਥਾਨ ਤੇ ਬਾਜ ਕੋਲੋਂ ਤਿੱਤਰ ਨੂੰ ਮਰਵਾ ਕੇ ਗੁਰੂ ਜੀ ਨੇ ਆਪ ਆਪਣੀ ਜਾਮਣੀ ਜਿਹੜੀ ਸੀ ਉਹ ਧਾਰੀ। ਇਸ ਸਥਾਨ ਦਾ ਨਾਮ ਜਾਮਨੀ ਸਾਹਿਬ ਪੈ ਗਿਆ ਸੀ। ਉਸ ਤੋਂ ਬਾਅਦ ਇੱਥੇ ਉਹ ਜੰਡ ਵੀ ਮੌਜੂਦ ਹੈ ਜਿਸ ਨਾਲ ਸਤਿਗੁਰੂ ਜੀ ਨੇ ਘੋੜਾ ਬੰਨਿਆ ਸੀ, ਜਿੱਥੇ ਸਤਿਗੁਰੂ ਜੀ ਦੇ ਘੋੜੇ ਨੇ ਪੌੜ ਮਾਰ ਕੇ ਜਲ ਕੱਢਿਆ ਸੀ, ਉਸ ਜਗ੍ਹਾ ਤੇ ਸਰੋਵਰ ਮੌਜੂਦ ਹੈ। ਇੱਥੇ ਮੱਸਿਆ ਤੇ ਬਸੰਤ ਪੰਚਮੀ ਵੀ ਜਿਹੜੀ ਹੈ ਉਹ ਵੀ ਲਿਖਿਆ। ਇਹਦੇ ਮੇਲੇ ਜਿਹੜੇ ਸੰਗਤਾਂ ਦੀ ਵੱਡੀ ਗਿਣਤੀ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਮਨਾਇਆ ਜਾਂਦਾ ਹੈ। ਸੋ ਤੁਸੀਂ ਜਿਹੜੇ ਦਰਸ਼ਨ ਕਰੋਗੇ, ਬਿਲਕੁਲ ਇੱਧਰਲੀ ਸਾਈਡ ਜੰਡੀ ਵੀ ਹੈ, ਮੈਂ ਜੰਡ ਵੀ ਤੁਹਾਨੂੰ ਦਿਖਾ ਦੇਣਾ, ਕੈਮਰਾਮੈਨ ਨੂੰ ਕਹੂੰਗਾ ਚੱਲੇ ਨਾਲ ਨਾਲ। ਉਹ ਜੰਡ ਮੌਜੂਦ ਹੈ ਜਿੱਥੇ ਉਹ ਜੰਡ ਦੇ ਨਾਲ ਗੁਰੂ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਨੀਲਾ ਘੋੜਾ ਬੰਨਿਆ ਸੀਗਾ। ਉਹ ਜੰਡ ਦੇ ਵੀ ਜਿਹੜਾ ਦਰਸ਼ਨ ਕਰਦੇ ਨੇ ਸੰਗਤਾਂ, ਨਤਮਸਤਕ ਹੁੰਦੀਆਂ ਨੇ। ਬਿਲਕੁਲ ਇੱਧਰ ਕੜਾਹ ਪ੍ਰਸ਼ਾਦ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ, ਸੰਗਤਾਂ ਆਉਂਦੀਆਂ ਨੇ, ਨਤਮਸਤਕ ਹੋਣ ਤੋਂ ਬਾਅਦ, ਮੱਥਾ ਟੇਕਣ ਤੋਂ ਬਾਅਦ ਇੱਥੋਂ ਕੜਾਹ ਪ੍ਰਸ਼ਾਦ ਵੀ ਲੈਂਦੀਆਂ ਨੇ। ਸੋ ਬਿਲਕੁਲ ਉਹ ਜੰਡ ਸਾਹਮਣੇ ਮੌਜੂਦ ਹੈ ਤੇ ਉਹ ਜੰਡ ਦੇ ਵੀ ਤੁਹਾਨੂੰ ਦਰਸ਼ਨ ਅਸੀਂ ਕਰਵਾ ਦਿੰਨੇ ਆ, ਕਿਉਂਕਿ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੇ ਜਿਹੜਾ ਵੀ ਸੱਚੇ ਮਨ ਦੇ ਨਾਲ ਆ ਕੇ ਨਤਮਸਤਕ ਹੁੰਦਾ ਹੈ, ਉਹਦੇ ਸਿਰ ਤੇ ਜਿੰਨਾ ਮਰਜ਼ੀ ਕਰਜ਼ਾ ਹੋਵੇ ਉਹ ਬੜੀ ਛੇਤੀ ਦੂਰ ਹੁੰਦਾ। ਸੋ ਤੁਸੀਂ ਦੇਖ ਸਕਦੇ ਹੋ ਇਹ ਸੰਗਤਾਂ ਜਿਹੜੀਆਂ ਕੋਈ ਨੇੜਿਓਂ ਕੋਈ ਦੂਰੋਂ, ਜਿਵੇਂ ਜਿਵੇਂ ਪਤਾ ਲੱਗਦਾ ਇਤਿਹਾਸਿਕ ਸਥਾਨ ਦਾ, ਨਾਲੇ ਤਾਂ ਦਰਸ਼ਨ ਕਰਦੇ ਨੇ, ਆਪਣੇ ਬੱਚਿਆਂ ਨੂੰ ਦਰਸ਼ਨ ਕਰਵਾਉਂਦੇ ਨੇ ਤੇ ਉਸ ਤੋਂ ਬਾਅਦ ਇੱਥੇ ਆ ਕੇ ਨਤਮਸਤਕ ਹੁੰਦੇ ਨੇ। ਬਿਲਕੁਲ ਮੇਰੇ ਇੱਧਰਲੀ ਸਾਈਡ ਦਰਬਾਰ ਹੈ, ਪਰ ਜਿਹੜੀ ਇਹ ਤੁਹਾਨੂੰ ਜੰਡ ਦੇ ਦਰਸ਼ਨ ਕਰਵਾਵਾਂਗੇ, ਇਹ ਜੰਡ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਤੁਸੀਂ ਦੇਖ ਸਕਦੇ ਹੋ ਉੱਥੇ ਲਿਖਿਆ ਵੀ ਹੋਇਆ ਹੈ ਜੰਡ ਦਾ ਇਤਿਹਾਸ। ਇਹ ਉਹ ਇਤਿਹਾਸਿਕ ਜੰਡ ਹੈ ਜਿੱਥੇ ਕਲਗੀਧਰ ਪ੍ਰੀਤਮ ਪਾਤਸ਼ਾਹ ਜੀ ਨੇ ਆਪਣਾ ਨੀਲਾ ਘੋੜਾ ਬੰਨਿਆ ਸੀ। ਤੇ ਬਿਲਕੁਲ ਉਧਰਲੀ ਸਾਈਡ ਸਰੋਵਰ ਮੌਜੂਦ ਹੈ ਜਿੱਥੇ ਕਿ ਘੋੜੇ ਨੇ ਖੁਰੀ ਮਾਰ ਕੇ ਜਲ ਕੱਢਿਆ ਸੀ। ਤੇ ਸੰਗਤਾਂ ਨੂੰ ਇਹੀ ਅਪੀਲ ਹੈ ਕਿ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰਨਾ, ਸੰਗਤਾਂ ਤੱਕ ਪਹੁੰਚਣੀ ਚਾਹੀਦੀ ਹੈ, ਕਿਉਂਕਿ ਇਹ ਜਿਹੜਾ ਦਰਬਾਰ ਇਹਦੇ ਚਰਚੇ ਬੜੀ ਦੂਰ ਦੂਰ ਤੱਕ ਨੇ। ਇਸ ਇਤਿਹਾਸਿਕ ਸਥਾਨ ਦੇ ਕਾਫੀ ਦੂਰ ਦੂਰੋਂ ਸੰਗਤਾਂ ਆਉਂਦੀਆਂ ਨੇ, ਕਿਉਂਕਿ ਇਹ ਨੇੜੇ ਤੇੜੇ ਪਿੰਡਾਂ ਵਾਲੀਆਂ ਸੰਗਤਾਂ ਨਹੀਂ ਹੈ, ਇਹ ਕਾਫੀ ਦੂਰੋਂ ਦੂਰੋਂ, ਕੋਈ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਹੈ, ਕੋਈ ਲੁਧਿਆਣੇ ਤੋਂ, ਕੋਈ ਜਲੰਧਰ ਤੋਂ, ਬੜੀ ਦੂਰੋਂ ਦੂਰੋਂ, ਇੱਥੋਂ ਤੱਕ ਕਿ ਦਿੱਲੀ ਤੋਂ ਵੀ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਨੇ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਇੱਥੇ ਸਿਰਫ ਕਰਜ਼ਾ ਹੀ ਨਹੀਂ ਲਹਿੰਦਾ, ਇੱਥੇ ਕਿਸੇ ਤਰ੍ਹਾਂ ਦਾ ਕੋਈ ਰੋਗ ਵੀ ਹੈ ਜਿਹਨੂੰ ਡਾਕਟਰ ਜਵਾਬ ਦੇ ਦਿੰਦੇ, ਇੱਥੇ ਤੋਂ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਉਹ ਰੋਗ ਵੀ ਦੂਰ ਹੁੰਦੇ ਨੇ, ਚਾਹੇ ਉਹ ਚਮੜੀ ਰੋਗ ਹੈ, ਚਾਹੇ ਕੁਛ ਵੀ ਹੈ। ਜੋ ਸਾਡੇ ਕੋਲ ਇਤਿਹਾਸ ਸੀ ਤੁਹਾਨੂੰ ਦਰਸ਼ਨ ਕਰਵਾਏ। ਉਹ ਜੰਡ ਹੈ, ਮੈਂ ਕੈਮਰਾਮੈਨ ਨੂੰ ਕਹਿੰਦਾ ਵੀਰੇ ਇੱਕ ਵਾਰੀ ਨਜ਼ਦੀਕ ਹੋ ਕੇ ਤੁਸੀਂ ਦਰਸ਼ਨ ਕਰਵਾ ਦਿਓ। ਇਹ ਉਹੀ ਜੰਡ ਹੈ ਜਿਸ ਜੰਡ ਦੇ ਆਪਾਂ ਇਤਿਹਾਸ ਦੇ ਵਿੱਚ ਸੁਣਿਆ, ਪੜ੍ਹਿਆ ਹੈ, ਤੁਸੀਂ ਦੇਖਿਆ ਵੀ ਹੈ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਜੰਡ ਉਹੀ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਸੋ ਸਾਡੀ ਅਪੀਲ ਇੰਨੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਗਤਾਂ ਤੱਕ ਪਹੁੰਚਾਓ ਤਾਂ ਕਿ ਗੁਰੂ ਘਰ ਦੇ ਦਰਸ਼ਨ ਹਰ ਇੱਕ ਤੱਕ ਹੋ ਸਕਣ। ਹੁਣ ਮੈਂ ਤੁਹਾਨੂੰ ਦਰਸ਼ਨ ਕਰਵਾਉਂਗਾ ਸਰੋਵਰ ਦੇ, ਅੱਗੇ ਅੱਗੇ ਚੱਲ ਕੇ ਦੇਖਦੇ ਹਾਂ। ਜਿਹੜਾ ਸਰੋਵਰ ਸਾਹਿਬ ਵੀ ਤੁਸੀਂ ਦੇਖ ਸਕਦੇ ਹੋ ਇੱਥੇ ਮੌਜੂਦ ਹੈ, ਪਰ ਇਤਿਹਾਸ ਜਿਹੜਾ ਕਿ ਉਦੋਂ ਉਸ ਤੋਂ ਬਾਅਦ ਜਦੋਂ ਤਿੱਤਰ ਨਾਲ ਜਦੋਂ ਬਾਜ਼ ਲੜਾਇਆ ਸੀਗਾ, ਤੇ ਉਸ ਤੋਂ ਬਾਅਦ ਜਿਹੜਾ ਮਤਲਬ ਕਹਿੰਦੇ ਨੇ ਕਿ ਕਰਜ਼ਾ ਜਿਹੜਾ ਸੀਗਾ ਉਹਦੀ ਜਾਮਣੀ ਜਿਹੜੀ ਗੁਰੂ ਗੋਬਿੰਦ ਸਿੰਘ ਜੀ ਨੇ ਵਾਪਸ ਲਈ ਸੀਗੀ। ਪਰ ਤੁਸੀਂ ਦੇਖ ਸਕਦੇ ਹੋ ਕਿ ਇਹ ਇੱਧਰਲੀ ਸਾਈਡ ਬਿਲਕੁਲ ਮਾਤਾ ਸਾਹਿਬ ਕੌਰ ਜੀ ਦਾ ਦੀਵਾਨ ਹਾਲ ਵੀ ਮੌਜੂਦ ਹੈ। ਸੋ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਫਿਰੋਜ਼ਪੁਰ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਜੀ। ਤੇ ਜਰੂਰ ਜੇ ਤੁਸੀਂ ਇੱਥੇ ਵਿਜ਼ਿਟ ਕਰਦੇ ਹੋ, ਇੱਕ ਵਾਰੀ ਇਸ ਪਾਵਨ ਪਵਿੱਤਰ ਸਥਾਨ ਦੇ ਦਰਸ਼ਨ ਕਰਕੇ ਜਾਓ, ਕਿਉਂਕਿ ਇਤਿਹਾਸ ਗਵਾਹ ਹੈ ਕਿ ਇੱਥੇ ਉਹ ਜੰਡੀ ਵੀ ਮੌਜੂਦ ਹੈ ਜਿਸ ਜੰਡ ਦੇ ਨਾਲ ਨੀਲਾ ਘੋੜਾ ਬੰਨਿਆ ਸੀ। ਬਹੁਤ ਕਰਮਾਂ ਭਾਗਾਂ ਵਾਲਿਆਂ ਕਿ ਆਪਾਂ ਨੂੰ ਇਹਨਾਂ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਨੂੰ ਮਿਲਦੇ ਨੇ। ਫਿਲਹਾਲ ਤੁਸੀਂ ਬਿਲਕੁਲ ਇੱਧਰਲੀ ਸਾਈਡ ਦੇਖ ਸਕਦੇ ਹੋ ਸਰੋਵਰ ਹੈ, ਸੰਗਤਾਂ ਆਉਂਦੀਆਂ ਨੇ, ਪੰਜ ਇਸ਼ਨਾਨਾਂ ਕਰਦੀਆਂ ਨੇ, ਨਿਸ਼ਾਨ ਸਾਹਿਬ ਇੱਥੇ ਮੌਜੂਦ ਹੈ, ਦਰਸ਼ਨ ਜਿਹੜਾ ਦਰਸ਼ਨ ਦੀਦਾਰੇ ਕਰਦੇ ਨੇ। ਚੌਵੀ ਘੰਟੇ ਇੱਥੇ ਕਵਿਸ਼ਰੀ ਜਥਾ ਜਿਹੜਾ ਚੱਲਦਾ, ਲੰਗਰ ਵੀ ਇੱਥੇ ਚੌਵੀ ਘੰਟੇ ਚੱਲਦਾ ਰਹਿੰਦਾ। ਸੋ ਇਹ ਪਵਿੱਤਰ ਅਸਥਾਨ ਜਿਹੜਾ ਬਜੀਦਪੁਰ ਪਿੰਡ ਦੇ ਵਿੱਚ ਮੌਜੂਦ ਹੈ, ਬਜੀਦਪੁਰ ਪਿੰਡ ਜਿਹੜਾ ਫਿਰੋਜ਼ਪੁਰ ਰੋਡ ਦੇ ਉੱਤੇ ਮੌਜੂਦ ਹੈ। ਕੋਈ ਪਾਬੰਦੀ ਨਹੀਂ ਹੈ ਕਿ ਇੰਨੇ ਐਤਵਾਰ ਆਉਣਾ ਜ਼ਰੂਰੀ ਹੈ, ਜਾਂ ਜਦੋਂ ਟਾਈਮ ਲੱਗਦਾ ਆਓ ਗੁਰੂ ਸ਼ਰਨ ਦੇ ਵਿੱਚ ਆ ਕੇ ਨਤਮਸਤਕ ਹੋਵੋ ਤੇ ਗੁਰੂ ਸ਼ਰਨ ਦਾ ਆਸ਼ੀਰਵਾਦ ਜਿਹੜਾ ਉਹ ਤੁਹਾਨੂੰ ਪ੍ਰਾਪਤ ਹੁੰਦਾ ਹੈ। ਉਸ ਤੋਂ ਬਾਅਦ ਤੁਹਾਡੇ ਜਿਹੜੇ ਨੌ ਨਿਧੀਆਂ ਬਾਰਾਂ ਸਿੱਧੀਆਂ ਹੋਣੀ ਸ਼ੁਰੂ ਹੋ ਜਾਂਦੀਆਂ ਨੇ। ਇੱਥੋਂ ਤੱਕ ਕਿ ਕਿਸੇ ਤਰ੍ਹਾਂ ਦਾ ਕੋਈ ਰੋਗ ਵੀ ਹੈ ਉਹ ਵੀ ਇੱਥੇ ਪੰਜ ਇਸ਼ਨਾਨਾਂ ਕਰਨ ਦੇ ਨਾਲ, ਇਸ਼ਨਾਨ ਕਰਨ ਦੇ ਨਾਲ ਦੂਰ ਹੁੰਦਾ ਹੈ, ਕਿਉਂਕਿ ਇਹ ਸਰੋਵਰ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਉਹ ਪਵਿੱਤਰ ਸਰੋਵਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਕਹਿੰਦੇ ਨੇ ਘੋੜੇ ਨੇ ਖੁਰੀ ਮਾਰ ਕੇ ਜਲ ਕੱਢਿਆ ਸੀ ਤੇ ਉਸ ਤੋਂ ਬਾਅਦ ਇੱਥੇ ਸਰੋਵਰ ਮੌਜੂਦ ਹੋਇਆ। ਸਰੋਵਰ ਦੀ ਜਿਹੜੀ ਇੱਥੇ ਸਥਾਪਨਾ ਕਰ ਦਿੱਤੀ ਗਈ ਤੇ ਜੰਡੀ ਵੀ ਉਧਰਲੀ ਸਾਈਡ ਮੌਜੂਦ ਹੈ ਜਿਹਦੇ ਨਾਲ ਨੀਲਾ ਘੋੜਾ ਬੰਨਿਆ ਗਿਆ ਸੀਗਾ। ਫਿਲਹਾਲ ਜਿੰਨਾ ਇਤਿਹਾਸ ਸਾਨੂੰ ਪਤਾ ਸੀ ਅਸੀਂ ਤੁਹਾਡੇ ਨਾਲ ਸਾਂਝਾ ਕੀਤਾ। ਵੀਡੀਓਜ਼ ਦੇ ਵਿੱਚ ਸ਼ਾਰਟ ਵੀ ਲਗਾਏ, ਸਰੋਵਰ ਸਾਹਿਬ ਦੇ ਵੀ ਸ਼ਾਰਟ ਲਗਾਵਾਂਗੇ ਤੇ ਜੰਡੀ ਦੇ ਵੀ ਸ਼ਾਰਟ ਲਗਾਵਾਂਗੇ ਜਿਸ ਜੰਡ ਦੇ ਨਾਲ ਘੋੜਾ ਬੰਨਿਆ ਗਿਆ ਸੀਗਾ, ਤੇ ਬਾਕੀ ਦਰਬਾਰ ਦੇ ਵੀ ਅੰਦਰ ਦੇ ਸ਼ਾਰਟ ਲਗਾਵਾਂਗੇ, ਕਿਸ ਤਰ੍ਹਾਂ ਅੰਦਰ ਦਾ ਪ੍ਰਬੰਧ ਹੈ, ਕਿਸ ਤਰ੍ਹਾਂ ਕਵਿਸ਼ਰੀ ਜਥੇ ਉੱਥੇ ਚੱਲ ਰਹੇ ਨੇ, ਕਿਸ ਤਰ੍ਹਾਂ ਸੰਗਤਾਂ ਬੈਠ ਕੇ ਪਾਠ ਕਰ ਰਹੀਆਂ ਨੇ ਆਪਣਾ ਇੱਕ ਮਨ ਚਿੱਤ ਹੋ ਕੇ। ਜ਼ਰੂਰ ਜੇ ਤੁਸੀਂ ਆਉਣੇ ਫਿਰੋਜ਼ਪੁਰ ਦੇ ਬਜੀਦਪੁਰ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਹੈ, ਕਿਸੇ ਨੂੰ ਵੀ ਪੁੱਛ ਸਕਦੇ ਹੋ ਕਿ ਗੁਰੂਸਰ ਜਾਮਨੀ ਸਾਹਿਬ ਜਾਣਾ ਹੈ ਤੇ ਤੁਹਾਨੂੰ ਆਪਣੇ ਆਪ ਛੱਡ ਕੇ ਜਾਣਗੇ, ਇੱਥੇ ਦੱਸਣਗੇ ਨਹੀਂ, ਤੁਹਾਨੂੰ ਛੱਡ ਕੇ ਜਾਣਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਸੰਗਤਾਂ ਤੱਕ ਪਹੁੰਚਾ ਦਿਓ ਤਾਂ ਕਿ ਜੇ ਕਿਸੇ ਨੂੰ ਵੀ ਲੱਗਦਾ ਹੈ ਤੇ ਇੱਥੇ ਆ ਕੇ ਆਪਣਾ ਜਿਹੜਾ ਇਤਿਹਾਸ ਉਹ ਵੀ ਜਾਣੂ ਹੋਵੇ ਤੇ ਇੱਥੇ ਆ ਕੇ ਆਪਣੇ ਮਨ ਦੀਆਂ ਮਨੋਕਾਮਨਾ ਤੁਸੀਂ ਪੂਰੀਆਂ ਕਰ ਸਕਦੇ ਹੋ। ਫਿਲਹਾਲ ਅੱਜ ਦੇ ਲਈ ਇੰਨਾ ਹੀ, ਮੈਨੂੰ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ bhullar TV, ਮੈਂ ਹਾਂ ਸੁਖਵਿੰਦਰ ਸਿੰਘ, ਕੈਮਰਾਮੈਨ ਕੁਲਦੀਪ ਦੇ ਨਾਲ।